ਜਦੋਂ ਵੀਰ ਜਿੱਤ ਕੇ ਆਪਣੇ ਦੋਸਤਾਂ ਕੋਲ ਆਉਂਦਾ ਨਾ, ਤਾਂ ਦੇਖੋ ਯਾਰ, ਦੋਸਤਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਤੇ ਪੈਸੇ ਸਿੱਟਣ ਲੱਗ ਜਾਂਦੇ ਨੇ। ਆਹ ਚਾਅ ਹੁੰਦਾ ਬਈ ਦੋਸਤਾਂ ਨੂੰ। ਅਸਲੀ ਯਾਰੀ ਤਾਂ ਇਹਨੂੰ ਕਹਿੰਦੇ ਨੇ ਬਈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਆ ਜਦੋਂ ਔਰਤ ਸਮਾਨ ਲੈਣ ਜਾਂਦੀ ਆ ਨਾ, ਤਾਂ ਉੱਥੇ ਵੀਰ ਦਾ ਬਟੂਆ ਡਿੱਗ ਪੈਂਦਾ ਯਾਰ, ਤੇ ਬਹੁਤ ਵੱਡੀ ਇਮਾਨਦਾਰੀ ਦਿਖਾਈ ਆ ਇਸ ਔਰਤ ਨੇ। ਤੇ ਬਟੂਆ ਦੱਸ ਕੀ, ਦੇਖੋ ਯਾਰ, ਫਿਰ ਜਦੋਂ ਇਹ ਆਪਣੇ ਪੈਸੇ ਕਟਾਉਣ ਲੱਗਦੀ ਹੈ ਨਾ ਦੁਕਾਨਦਾਰ ਨੂੰ, ਤਾਂ ਫਿਰ ਇਸ ਦੇ ਕੋਲੇ ਪੈਸੇ ਘੱਟ ਜਾਂਦੇ ਨੇ ਤੇ ਉਸ ਵੀਰ ਨੂੰ ਪਤਾ ਲੱਗ ਜਾਂਦਾ। ਵੀਰ ਨਾ ਇਸ ਔਰਤ ਦੀ ਨਾ ਮਦਦ ਕਰਦਾ ਯਾਰ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਆਹ ਦੇਖੋ ਬਈ, ਭੰਡਾਰਾ ਚੱਲ ਰਿਹਾ ਸੀਗਾ ਤੇ ਥੋੜ੍ਹਾ ਜਿਹਾ ਰਾਸ਼ਨ ਪਾਣੀ ਵੱਧ ਖਾ ਗਿਆ ਤੇ ਪਤੰਦਰ ਹੁਣ ਐਂ ਕਰੀ ਜਾਂਦਾ ਜਿਵੇਂ ਪੌਣ ਆਈ ਹੁੰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।
ਪੁਰਾਣੇ ਸਮੇਂ ਦੇ ਵਿੱਚ ਨਾ ਮਿੱਟੀ ਦੇ ਬਰਤਨ ਦੇ ਵਿੱਚ ਸਬਜ਼ੀ ਬਣਾਉਂਦੇ ਸੀਗੇ ਤੇ ਇਹੀ ਚੁੱਲ੍ਹੇ ਦੇ ਉੱਤੇ ਸਾਰੇ ਪਰਿਵਾਰ ਦੀਆਂ ਰੋਟੀਆਂ ਲਹਿੰਦੀਆਂ ਹੁੰਦੀਆਂ ਸੀਗੀਆਂ। ਜੇ ਅੱਜ ਦੇ ਸਮੇਂ ਨੂੰ ਦੇਖਿਆ ਜਾਵੇ ਤਾਂ ਗੈਸ ਦੇ ਉੱਤੇ ਰੋਟੀ ਪੱਕਦੀ ਹੈ ਤੇ ਉਹੀ ਰਸੋਈ ਦੇ ਵਿੱਚ ਪੱਖਾ ਚੱਲ ਰਿਹਾ ਹੁੰਦਾ। ਅੱਗੇ ਨਾਲੋਂ ਇੰਨਾ ਸੁਖਾਲਾ ਹੋ ਗਿਆ ਜੀਵਨ ਬਾਈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।